ਨਮਨ ਕਰਨ ਆਇਆ ਸਜਦਾ ਕਰਨ ਆਇਆ ਆਪਣੇ ਵੀਰਾਂ ਨੂੰ ਕਿ ਤੁਸੀਂ ਪੰਜਾਬ ਪੰਜਾਬੀ ਤੇ ਪੰਜਾਬੀਅਤ ਦੀ ਇਸੇ ਤਰ੍ਹਾਂ ਹਮੇਸ਼ਾ ਇੱਜ਼ਤ ਰੱਖੀ ਆ ਰੱਖਦੇ ਆਏ ਹੋ ਕਦੇ ਇੱਕ ਪੰਜਾਬੀ ਮੁਸੀਬਤ ਚ ਫਸਿਆ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਹੀਂ ਕਰਦਾ ਤੇ ਉਹ ਕੋ ਸੇਵਾ ਬਣਾਈ ਹੁਕਮ ਬੂਝ ਪਰਮ ਪਦ ਪਾਈ ਇਹ ਜਿਹਨੂੰ ਸੇਵਾ ਦਾ ਹੁਕਮ ਹੁੰਦਾ ਹੈ ਨਾ ਮਹਾਰਾਜ ਆਪ ਹੀ ਬਸ ਜਾਂਦੇ ਨੇ ਅੰਦਰ ਤੇ ਉਦੋਂ ਸੇਵਾ ਫਿਰ ਗੁਰੂ ਨਾਨਕ ਸਾਹਿਬ ਆਪ ਹੀ ਉਹਨਾਂ ਦੇ ਬਸ ਜਿੱਤੇ ਆਪ ਹੀ ਕਰਾ ਲੈਂਦੇ ਨੇ ਕਿ ਮੈਂ ਹੱਲਾਸ਼ੇਰੀ ਦੇਣ ਵਾਸਤੇ ਆਇਆ ਇਹ ਹੱਲਾਸ਼ੇਰੀ ਸ਼ੇਰਾਂ ਨੂੰ ਕਾਦੀ ਦੇਣੀ ਹੁੰਦੀ ਹੈ ਜਿਨ੍ਹਾਂ ਨੇ ਹੱਲਾ ਮਾਰ ਲਿਆ ਉਹਨਾਂ ਨੂੰ ਉਹ ਸ਼ੇਰ ਹੀ ਹੁੰਦੇ ਨੇ ਜੰਗ ਬੱਚਿਆਂ ਲਈ ਦੱਸਣਾ ਚਾਹੁੰਦਾ ਕਿ ਨਿਸ਼ਾਨ ਸਾਹਿਬ ਹੁੰਦਾ ਹੀ ਇਸ ਕਰਕੇ ਸੀ ਇਹਦੀ ਪ੍ਰਥਾ ਹੀ ਤਾਂ ਚੱਲੀ ਸੀ ਕਿ ਦੁਨੀਆਂ ਦੇ ਵਿੱਚ ਕਿਉਂਕਿ ਉਦੋਂ ਪਤਰਾ ਬਹੁਤ ਹੁੰਦਾ ਸੀ ਉਹਨਾਂ ਤੇ ਮੰਜ਼ਲਾਂ ਬਣ ਗਈਆਂ ਬਹੁਤ ਵੱਡੀਆਂ ਕਿਲੋਮੀਟਰਾਂ ਤੋਂ ਮੀਲਾਂ ਤੋਂ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਜਾਂਦੇ ਹੁੰਦੇ ਸੀ ਕੋਈ ਬੰਦਾ ਦੁਨੀਆਂ 'ਚ ਕਿਤੇ ਫਸਿਆ ਹੁੰਦਾ ਸੀ ਕਿਸੇ ਮੁਸੀਬਤ 'ਚ ਸੀ ਕਿਸੇ ਲੋੜ 'ਚ ਸੀ ਪੂਰਨ ਜਦੋਂ ਨਿਸ਼ਾਨ ਸਾਹਿਬ ਦੇ ਸੁਪੰਦਾ ਸੀ ਉਹਨੂੰ ਲੱਗਦਾ ਸੀ ਕਿ ਉਹ ਮੇਰੇ ਗੁਰੂ ਦਾ ਘਰ ਹੈ ਮੇਰੇ ਮਾਲਕ ਦਾ ਘਰ ਹੈ ਮੈਂ ਉੱਥੇ ਪਹੁੰਚ ਗਿਆ ਤੇ ਮੇਰੀ ਹਰ ਲੋੜ ਪੂਰੀ ਹੋ ਜਾਣਾ ਇਹ ਸਾਰਾ ਪਾਟੇ ਦਾ ਨਕਾ ਕਟਾਈ ਕਰਕੇ ਉਹ ਲਿਖਿਆ ਉਹਦਾ ਪਾਟੇ ਐਵੇਂ ਪੂਰਨ ਕਰਕੇ ਉਹਦਾ ਸਿਰਾ ਪੂਰਾ ਹੋ ਬੱਡੇ ਬੱਡੇ ਨੂੰ ਮਿਲਿਆ ਬੜੀ ਪੁਛਤਤਾ ਸੀ ਇਹ ਕਿ ਕਿੱਥੇ ਹੋਏਗਾ ਇਸ ਤੋਂ ਕੀ ਉੱਪਰ ਹੋਏਗਾ ਇਸ ਤੋਂ ਉੱਪਰ ਕਿਉਂ ਹੋਏਗਾ ਜੋ ਸੀ ਸਿਰਾਂ ਤੇ ਦਸਤਾਰਾਂ ਬਣੀਆਂ ਨਿਸ਼ਾਨ ਸਾਹਿਬ ਦਾ ਹੀ ਹਿੱਸਾ ਹੈ ਜਦੋਂ ਦਸਤਾਰ ਦਿਸ ਪੈਂਦੀ ਹੈ ਤਾਂ ਲੱਗਦਾ ਵੀ ਸਾਡਾ ਕੋ ਆਪਣਾ ਆ ਗਿਆ ਉਹ ਕਹਿੰਦੇ ਨਾ ਆਪਣਾ ਕੀ ਆ ਕਸ਼ੂ ਨਾਏ ਜੈਸੋ ਪੁਰਾਣੀ ਲੋਟਿਆ ਕੋਈ ਆਪਣਾ ਕੀਤਾ ਨਹੀਂ ਹੁੰਦਾ ਲੇਕਿਨ ਉਹ ਪਰਮਾਤਮਾ ਆਪ ਹੀ ਵਸ ਜਾਂਦਾ ਤੇ ਫਿਰ ਜਦੋਂ ਆਪ ਵਸ ਜਾਂਦਾ ਨਾ ਤੇ ਫਿਰ ਉਹ ਗੁਰੂ ਨਾਨਕ ਸਾਹਿਬ ਦੀ ਜੋਤ ਅੰਦਰ ਹੀ ਆ ਜਾਂਦੀ ਹੈ ਸਿੱਧੇ ਮੇਰੀ ਇੱਕ ਗੱਲ ਬੜੀ ਵਾਇਰਲ ਹੋ ਗਈ ਸੀ ਮੈਨੂੰ ਕਿਸੇ ਨੇ ਪੁੱਛਿਆ ਸੀ ਪੰਜਾਬ ਕਿਵੇਂ ਲਿਖੀਦਾ ਮੈਂ ਕਿਹਾ ਪੱਪੇ ਦੇ ਉੱਤੇ ਜਿਹੜੀ ਟਿੱਪੀ ਪੈਂਦੀ ਹੈ ਨਾ ਸਮਝੋ ਪੱਪੇ ਨੇ ਪੱਕ ਬਣ ਲਈ ਤੇ ਜੱਜੇ ਦੇ ਨਾਲ ਜਦੋਂ ਕੰਨਾ ਪੈਂਦਾ ਸਮਝੋ ਉਹਨੇ ਸ਼ਸ਼ਤਰਾਂ ਚ ਬਣ ਗਿਆ ਤੇ ਅੱਗੇ ਬੱਬਾ ਫਿਰ ਸਾਰੀ ਬਹਾਰਾਂ ਚ ਹਲਕਤ ਸਾਰੀ ਸੋ ਇਹ ਉਹ ਸਾਡੀ ਦਸਤਾਰ ਹੈ ਇਹਨੇ ਪੂਰੀ ਦੁਨੀਆ ਦੇ ਵਿੱਚ ਨਾਮ ਰੌਸ਼ਨ ਕੀਤਾ ਹੈ ਜਿਹੜਾ ਗੁਰੂ ਨਾਨਕ ਸਾਹਿਬ ਦਾ ਜਿਹੜਾ ਕਿਸਾਨ ਜਿਹੜਾ ਵੀਰ ਕਿਸਾਨ ਨਾਮ ਦਾ ਗੁੱਟ ਵੰਡ ਕੇ ਸ਼ੇਖੋ ਦਾ ਕਿਰਤ ਕਰੋ ਦਾ ਜਿਹੜਾ ਨਾਰਾ ਗੁਰੂ ਨਾਨਕ ਸਾਹਿਬ ਨੇ ਲਾਇਆ ਸੀ ਅੱਜ ਉਹ ਅੱਜ ਵੀ ਹਮਦਰਦੀ ਕਰ ਰਹੇ ਨੇ ਬਹੁਤ ਬਹੁਤ ਸ਼ੁਕਰੀਆ ਜੀ ਜੋ ਉੱਥੋਂ ਦੀਆਂ ਸੇਵਾ ਕਰ ਰਹੀਆਂ ਨੇ ਅਸਲੀ ਜ਼ਰੂਰਤ ਪੈਣੀ ਹੈ ਬਾਅਦ ਦੇ ਵਿੱਚ ਜਦੋਂ ਹੜ ਨਿਕਲ ਕੇ ਲੋਕ ਬਾਹਰ ਨਿਕਲਣੇ ਸ਼ੁਰੂ ਹੋਗੇ ਉਹ ਸੇਵਾ ਜਿਹੜੀ ਬੜੀ ਔਖੀ ਸੀ ਖੇਤਾਂ ਦੇ ਵਿੱਚ 6-6 ਫੁੱਟ 7-7 ਫੁੱਟ ਰੇਤ ਰੇਤ ਇਕੱਠੀ ਹੋ ਗਈ ਸਲੇਟ ਆ ਗਈ ਜਿਸ ਨੂੰ ਕਹਿੰਦੇ ਦਰਿਆਈ ਮਿੱਟੀ ਆ ਕੇ ਜੰਮ ਗਈ ਉੱਤੇ ਫਿਰ ਉਸ ਤੋਂ ਬਾਅਦ ਉਹ ਖੇਤ ਨੂੰ ਬੱਤਰ ਕਰਨ ਨੂੰ ਲੋਕਾਂ ਨੂੰ ਲੱਗਦਾ ਸੀ ਵੀ ਪਤ ਨਹੀਂ 2-2 3-3 ਸਾਲ ਲੱਗ ਜਾਣੇ ਆ ਪਰ ਸਦਕੇ ਜਾਈਏ ਸਾਡੇ ਪੰਜਾਬੀ ਸ਼ੇਰਾਂ ਦੇ ਵੀਰਾਂ ਦੇ ਜਿਨ੍ਹਾਂ ਨੇ ਹਿੰਮਤ ਮਾਰੀ ਤੇ ਉਹ ਇਦਾਂ ਕਰਦੇ ਨੇ ਰੜੇ ਐਨ ਵਾਹ ਵਾਹ ਕੇ ਵਾਣ ਏਡੇ ਸੋਹਣੇ ਕਰਦੇ ਵੀ ਲੱਗਦਾ ਹੀ ਨਹੀਂ ਕਦੇ ਇੱਥੇ ਕਦੀ ਕੋਈ ਮੁਸੀਬਤ ਵੀ ਆਈ ਸੀ ਵਹੀ ਦੇ ਜਾਨਿਆਂ ਅੱਜ ਵੀ ਜਿਹੜੇ ਆਪਣੇ ਟਰੱਕ ਭਾਈਚਾਰੇ ਦੇ ਵਿੱਚ ਡਰਾਈਵਰ ਭਾਈਚਾਰੇ ਦੇ ਵਿੱਚ ਉਹਨਾਂ ਸਾਰਿਆਂ ਦਾ तहे ਦਿਲੋਂ ਮੈਂ ਧੰਨਵਾਦ ਕਰਦਾ ਕਿ ਜੋ ਉਹਨਾਂ ਨੇ ਇੱਥੇ ਆ ਕੇ ਕਿਸਾਨਾਂ ਦੀ ਜੋ ਜੋ ਆਪਣੇ ਪੰਜਾਬ ਦੀ ਆਪਣੇ ਘਰ ਨੂੰ ਸੰਭਾਲਿਆ ਕਿਉਂਕਿ 2.5 ਹਜ਼ਾਰ ਏਕੜ ਉਹਨਾਂ ਨੇ ਆਪਣਾ ਟੀਕਾ ਰੱਖਿਆ ਕਿ ਆਪਾਂ 2.5 ਹਜ਼ਾਰ ਜਿਹੜੀ ਹੈ ਉਹ ਇਹ ਬੀਜਾਂਗੇ ਸਾਰੀ ਸਭ ਤੋਂ ਪਹਿਲਾਂ ਜੀ ਸਾਰੀ ਸੰਗਤ ਨੂੰ ਮੇਰੇ ਵੱਲੋਂ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਔਰ ਜਿੱਦਾਂ ਤੁਸੀਂ ਦੱਸਿਆ ਕਿ ਮੈਂ ਹੱਲਾਸ਼ੇਰੀ ਦੇਣ ਵਾਸਤੇ ਆਇਆ ਇਹ ਹੱਲਾਸ਼ੇਰੀ ਸ਼ੇਰਾਂ ਨੂੰ ਕਾਹਦੀ ਦੇਣੀ ਹੁੰਦੀ ਹੈ ਜਿਨ੍ਹਾਂ ਨੇ ਹੱਲਾ ਮਾਰ ਲਿਆ ਉਹਨਾਂ ਨੂੰ ਉਹ ਸ਼ੇਰ ਹੀ ਹੁੰਦੇ ਨੇ ਮੈਂ ਸਿਰਫ ਤੇ ਸਿਰਫ ਇਹਨਾਂ ਨੂੰ ਨਮਨ ਕਰਨ ਆਇਆ ਸਜਦਾ ਕਰਨ ਆਇਆ ਆਪਣੇ ਵੀਰਾਂ ਨੂੰ ਕਿ ਤੁਸੀਂ ਪੰਜਾਬ ਪੰਜਾਬੀ ਤੇ ਪੰਜਾਬੀਅਤ ਦੀ ਇਸੇ ਤਰ੍ਹਾਂ ਹਮੇਸ਼ਾ ਇੱਜ਼ਤ ਰੱਖੀ ਹੈ ਰੱਖਦੇ ਆਏ ਹੋ ਕਦੇ ਪੰਜਾਬੀ ਮੁਸੀਬਤ ਚ ਫਸਿਆ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਹੀਂ ਕਰਦਾ ਉਹਨੂੰ ਦੂਰੋਂ ਕੋਈ ਜਦੋਂ ਕੋਈ ਦਸਤਾਰ ਦਿਸ ਪੈਂਦੀ ਆ ਨਾ ਤੇ ਉਹ ਬੰਦਾ ਖੂਚ ਡਿੱਗਾ ਵੀ ਸਮਝਦਾ ਵੀ ਹੁਣ ਮੈਂ ਬਚ ਗਿਆ ਸੋ ਅਸੀਂ ਪੂਰੀ ਦੁਨੀਆ ਦੇ ਵਿੱਚ ਇੱਕ ਮਿਸਾਲ ਆ ਔਰ ਮੈਂ ਯੰਗ ਬੱਚਿਆਂ ਲਈ ਦੱਸਣਾ ਚਾਹੁੰਦਾ ਸਾਨੂੰ ਸਾਰੀ ਕਮਿਊਨਿਟੀ ਨੂੰ ਪਤਾ ਹੀ ਆ ਕਿ ਨਿਸ਼ਾਨ ਸਾਹਿਬ ਹੁੰਦਾ ਹੀ ਇਸ ਕਰਕੇ ਸੀ ਇਹਦੀ ਪ੍ਰਥਾ ਹੀ ਤਾਂ ਚੱਲੀ ਸੀ ਕਿ ਦੁਨੀਆ ਦੇ ਵਿੱਚ ਕਿਉਂਕਿ ਉਦੋਂ ਪੱਧਰਾ ਬਹੁਤ ਹੁੰਦਾ ਸੀ ਹੁਣ ਤੇ ਮੰਜ਼ਲਾਂ ਬਣ ਗਈਆਂ ਬਹੁਤ ਵੱਡੀਆਂ ਕਿਲੋਮੀਟਰਾਂ ਤੋਂ ਮੀਲਾਂ ਤੋਂ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਜਾਂਦੇ ਹੁੰਦੇ ਸੀ ਕੋਈ ਬੰਦਾ ਦੁਨੀਆ 'ਚ ਕਿਤੇ ਅਸਿਆ ਹੁੰਦਾ ਸੀ ਕਿਸੇ ਮੁਸੀਬਤ ਚ ਸੀ ਕਿਸੇ ਲੋੜ ਚ ਸੀ ਉਹਨੂੰ ਜਦੋਂ ਨਿਸ਼ਾਨ ਸਾਹਿਬ ਦੇਖ ਪੈਂਦਾ ਸੀ ਉਹਨੂੰ ਲੱਗਦਾ ਸੀ ਕਿ ਉਹ ਮੇਰੇ ਗੁਰੂ ਦਾ ਘਰ ਆ ਮੇਰੇ ਮਾਲਕ ਦਾ ਘਰ ਆ ਮੈਂ ਉੱਥੇ ਪਹੁੰਚ ਗਿਆ ਤੇ ਮੇਰੀ ਹਰ ਲੋੜ ਪੂਰੀ ਹੋ ਜਾਣੀ ਆ ਤੇ ਇਹ ਜੋ ਸੀ ਸਿਰਾਂ ਤੇ ਦਸਤਾਰਾਂ ਬਣੀਆਂ ਨਿਸ਼ਾਨ ਸਾਹਿਬ ਦਾ ਹੀ ਹਿੱਸਾ ਹੈ ਜਦੋਂ ਦਸਤਾਰ ਦੇਖ ਪੈਂਦੀ ਹੈ ਤਾਂ ਲੱਗਦਾ ਵੀ ਸਾਡਾ ਕੋ ਆਪਣਾ ਆ ਗਿਆ ਦਸਤਾਰ ਮੈਂ ਇਹੀ बार-बार ਤਾਂ ਕਹਿ ਰਹੇ ਆ ਕਿ ਦਸਤਾਰ ਕੱਲੀ ਸਾਡੀ ਇੱਕ ਕਮਿਊਨਿਟੀ ਦੀ ਨਹੀਂ ਹੈ ਪੰਜਾਬ ਦੀ ਦਸਤਾਰ ਹੈ ਪੂਰੇ ਦੀ ਔਰ ਪਿੱਛੇ ਜੀ ਮੇਰੀ ਇੱਕ ਗੱਲ ਬੜੀ ਵਾਇਰਲ ਹੋ ਗਈ ਸੀ ਮੈਨੂੰ ਕਿਸੇ ਨੇ ਪੁੱਛਿਆ ਸੀ ਪੰਜਾਬ ਕਿਵੇਂ ਲਿਖੀਦਾ ਮੈਂ ਕਿਹਾ ਪੱਪੇ ਦੇ ਉੱਤੇ ਜਿਹੜੀ ਟਿੱਪੀ ਪੈਂਦੀ ਹੈ ਨਾ ਸਮਝੋ ਪੱਪੇ ਨੇ ਪੱਗ ਬਨ ਲਈ ਤੇ ਜੱਜੇ ਦੇ ਨਾਲ ਜਦੋਂ ਕੰਨਾ ਪੈਂਦਾ ਸਮਝੋ ਉਹਨੇ ਸ਼ਸ਼ਤਰਾਚ ਚ ਪੜ ਲਿਆ ਤੇ ਅੱਗੇ ਬੱਬਾ ਫਿਰ ਸਾਰੀ ਬਹਾਰਾਂ ਚ ਹਲਕਤ ਸਾਰੀ ਸੋ ਇਹ ਉਹ ਸਾਡੀ ਦਸਤਾਰ ਹੈ ਇਹਨੇ ਪੂਰੀ ਦੁਨੀਆ ਦੇ ਵਿੱਚ ਨਾਮ ਰੌਸ਼ਨ ਕੀਤਾ ਤੇ ਮੁਸੀਬਤ ਤਾਂ ਕਿਤੇ ਵੀ ਆ ਜਾਂਦੀ ਹੈ ਜਦੋਂ ਸਾਡੇ ਇੱਥੇ ਆ ਗਈ ਮੁਸੀਬਤ ਤੇ ਲੋਕ ਪਹਿਲੇ ਮੁਸੀਬਤ ਨਾਲ 2-4 ਦਿਨ ਇਕੱਲੇ ਜੂਝਦੇ ਰਹੇ ਕਿਉਂਕਿ ਪਾਣੀ ਰਾਹ ਨਹੀਂ ਸੀ ਦੇ ਰਿਆ ਉਸ ਤੋਂ ਬਾਅਦ ਤਾਂ ਫਿਰ ਸਾਡੀ ਕਮਿਊਨਿਟੀ ਨੇ ਹੱਥਾਂ ਤੇ ਚੁੱਕ ਲਿਆ ਉਹਨਾਂ ਨੂੰ ਕਿਸੇ ਨੂੰ ਕੋਈ ਦਿੱਕਤ ਆਉਣ ਨਹੀਂ ਦਿੱਤੀ ਲੋਕਾਂ ਕੋਲ ਰਾਸ਼ਨ ਪਾਣੀ ਵੀ ਵਾਧੂ ਕਰਤਾ ਮਾਲ ਡੰਗਰ ਲਈ ਜੋ ਪੱਠਾ ਤੱਥਾ ਸੀ ਉਹ ਵੀ ਵਾਧੂ ਕਰਤਾ ਤੇ ਜੋ-ਜੋ ਲੋੜਾਂ ਸੀ ਦਵਾਈਆਂ ਕੋਈ ਲੇਡੀਜ਼ ਨੂੰ ਸਮਾਨ ਚਾਹੀਦਾ ਕੋਈ ਬੰਦਿਆਂ ਨੂੰ ਚਾਹੀਦਾ ਜੋ-ਜੋ ਬੱਚਿਆਂ ਨੂੰ ਇੱਥੋਂ ਤੱਕ ਕਾਪੀਆਂ ਕਿਤਾਬਾਂ ਤੱਕ ਦੀ ਸੇਵਾ ਵੀ ਹੋਈ ਪਰ ਮੈਂ ਹਮੇਸ਼ਾ ਆਪਣੇ ਇੰਟਰਵਿਊ 'ਚ ਕਹਿੰਦਾ ਰਹੇ ਕਿ ਅਸਲੀ ਜ਼ਰੂਰਤ ਪੈਣੀ ਹੈ ਬਾਅਦ ਦੇ ਵਿੱਚ ਜਦੋਂ ਹੜ੍ਹ ਨਿਕਲ ਗਏ ਲੋਕ ਬਾਹਰ ਨਿਕਲਣੇ ਸ਼ੁਰੂ ਹੋ ਗਏ ਉਹ ਸੇਵਾ ਜਿਹੜੀ ਬੜੀ ਔਖੀ ਸੀ ਖੇਤਾਂ ਦੇ ਵਿੱਚ 6-6 ਫੁੱਟ 7-7 ਫੁੱਟ ਰੇਤ ਰੇਤ ਇਕੱਠੀ ਹੋ ਗਈ ਸਲੇਟ ਆ ਗਈ ਜਿਸ ਨੂੰ ਕਹਿੰਦੇ ਦਰਿਆਈ ਮਿੱਟੀ ਆ ਕੇ ਜੰਮ ਗਈ ਉੱਥੇ ਫਿਰ ਉਸ ਤੋਂ ਬਾਅਦ ਉਹ ਖੇਤ ਨੂੰ ਬੱਤਰ ਕਰਨ ਨੂੰ ਲੋਕਾਂ ਨੂੰ ਲੱਗਦਾ ਸੀ ਵੀ ਪਤ ਨਹੀਂ 2-2 3-3 ਸਾਲ ਲੱਗ ਜਾਣੇ ਆ ਪਰ ਸਦਕੇ ਜਾਈਏ ਸਾਡੇ ਪੰਜਾਬੀ ਸ਼ੇਰਾਂ ਦੇ ਵੀਰਾਂ ਦੇ ਜਿਨ੍ਹਾਂ ਨੇ ਹਿੰਮਤ ਮਾਰੀ ਤੇ ਉਹ ਇਦਾਂ ਕਰਤੇ ਨੇ ਰੜੇ ਐਨ ਵਾਹ ਵਾ ਕੇ ਵਾਣ ਐਡੇ ਸੋਹਣੇ ਕਰਦੇ ਵੀ ਲੱਗਦਾ ਹੀ ਨਹੀਂ ਕਦੇ ਇੱਥੇ ਕਦੀ ਕੋਈ ਮੁਸੀਬਤ ਵੀ ਆਈ ਸੀ ਸੋ ਅੱਜ ਜਿਹੜੇ ਮੌਕੇ ਤੇ ਅਸੀਂ ਇਕੱਠੇ ਹੋਏ ਆ ਇਹ ਦੁਬਈ ਤੋਂ ਸਪੈਸ਼ਲ ਸੰਗਤ ਚੱਲ ਕੇ ਆਈ ਹੈ ਜਿਹੜੀ ਟਰਾਂਸਪੋਰਟ ਕਮਿਊਨਿਟੀ ਹੈ ਦੁਬਈ ਦੀ ਔਰ ਕਾਰ ਫੇਅਰ ਸਾਡੇ ਸੁਰਗਵਾਸੀ ਵਾਸੀ ਸਾਹਿਬ ਹੁਣਾਂ ਦਾ ਪੂਰਾ ਇੱਕ ਪਰਿਵਾਰ ਨਾਲ ਜੁੜਿਆ ਹੋਇਆ ਔਰ ਜਿੰਨੀ ਵੀ ਸਾਡੀ ਉਸੇ ਡਰਾਈਵਰ ਕਮਿਊਨਿਟੀ ਹੈ ਦੁਬਈ ਦੀ ਇਹ ਸਾਰਿਆਂ ਨੇ ਰਲ ਕੇ ਇੱਕ ਹੰਬੜਾ ਮਾਰਿਆ ਇੱਥੇ ਆ ਕੇ ਮੈਨੂੰ ਲੱਗਦਾ ਆਪਾਂ ਕੋਈ 2000 ਪਿੰਡਾਂ ਦਾ ਟੀਚਾ ਮਿੱਥਿਆ ਸੀ ਸ਼ਾਇਦ ਉਸ ਤੋਂ ਜ਼ਿਆਦਾ 2.25 ਏਕੜ ਇਹ ਪਿੰਡ ਕਹ ਰਿਹਾ 2.25 ਏਕੜ ਦਾ ਟੀਚਾ ਮਿੱਥਿਆ ਸੀ ਉਸ ਤੋਂ ਵੀ ਜ਼ਿਆਦਾ ਜਿਹੜੀ ਜ਼ਮੀਨ ਹੈ ਉਹਨੂੰ ਵੰਤਰ ਕੀਤਾ ਜਾਏਗਾ ਔਰ ਲੋਕਾਂ ਨੂੰ ਖਾਦ ਬੀਜ ਔਰ ਡੀਜ਼ਲ ਜਿਹਦੀ ਜੋ ਰਿਕੁਆਇਰਮੈਂਟ ਹੈ ਉਹ ਇਹ ਕਮਿਊਨਿਟੀ ਦੇ ਰਹੀ ਹੈ ਔਰ ਇੱਥੇ ਗੁਰੂ ਸਾਹਿਬ ਗੁਰੂ ਨਾਨਕ ਦੇ ਚਰਨਾ ਦੇ ਵਿੱਚੋਂ ਮੇਰੇ ਮਾਲਕ ਦੇ ਘਰ ਚੋਂ ਜਦੋਂ ਇਸ ਚੀਜ਼ ਦਾ ਆਸ਼ੀਰਵਾਦ ਲੈ ਕੇ ਕੋਈ ਕੰਮ ਸ਼ੁਰੂ ਹੁੰਦਾ ਹੈ ਕਿਉਂਕਿ ਸੇਵਾ ਸ਼ੁਰੂ ਹੀ ਮੇਰੇ ਮਾਲਕ ਨੇ ਕੀਤੀ ਸੀ ਇਹਨਾਂ ਨੇ ਸ਼ਾਇਦ ਦੁਨੀਆ ਨੂੰ ਸੇਵਾ ਦਾ ਦਸਤੂਰ ਦੱਸਿਆ ਸੀ ਕੀ ਹੁੰਦਾ ਤੇ ਇਸ ਮਿੱਟੀ ਤੋਂ ਆਸ਼ੀਰਵਾਦ ਲੈ ਕੇ ਜਦੋਂ ਇਹ ਚੱਲੇ ਨੇ ਇਹ ਸਾਰੇ ਤਾਂ ਉੱਥੋਂ ਆਏ ਨੇ ਭਾਜੀ ਬਹਾਦਰ ਸਿੰਘ ਹਣੀ ਸਾਡੇ ਵੀਰ ਨੇ ਬਹੁਤ ਮਤਲਬ ਵੇਖਣ ਨੂੰ ਵੀ ਬਹਾਦਰੀ ਨੇ ਕਬੜੀ ਵੀ ਖੇਡਦੇ ਰਹੇ ਭਾਜੀ ਪਹਿਲਾਂ ਮੇਰੇ ਕਿਹਾ ਹਾਂ ਬਾਬਾ ਹਨ ਸਾੰਗ ਗਏ ਛੋਟਾ ਛੱਟ ਲੈਂਦਾ ਹੀ ਬੰਦਾ ਮੇਰੇ ਪਾਸ ਤੇ ਇਧਰ ਮੇਰਾ ਵੀਰ ਅਮਨ ਜਿੱਥੇ ਵੀ ਕਿਤੇ ਅਮਨ ਚੈਨ ਦੀ ਗੱਲ ਚੱਲਦੀ ਹੈ ਤਾਂ ਉੱਥੇ ਜ਼ਰੂਰ ਹੀ ਪਹੁੰਚਦੇ ਨੇ ਤੇ ਅੰਗਰੇਜ਼ ਸਿੰਘ ਭਾਜੀ ਹੁਣੀ ਸਾਡੇ ਤਸ਼ੀਫ ਲਿਆਏ ਨੇ ਨਾਲ ਤੇ ਗੁਰੂ ਘਰ ਦੀ ਜਦੋਂ ਗੱਲ ਕਰੀ ਤਾਂ ਭਾਈ ਸਾਹਿਬ ਜੀ ਸੁਣਦੇ ਆ ਨਾ ਕਿ ਚੱਲੀ ਕੁੱਲ ਬੇਦੀਆਂ ਤੇ ਬੇਦੀਆਂ ਦੀ ਕੁੱਲ ਸਾਡੇ ਪੰਜਾਬ ਦੀ ਹਮੇਸ਼ਾ ਸ਼ਰਮੌਰ ਰਹੇਗੀ ਸਿਰ ਦਾ ਤਾਜ ਰਹੇਗੀ ਸੋ ਉਸ ਬਲੱਡ ਲਾਈਨ ਚੋਂ ਆਂਦੇ ਨੇ ਇਹਨਾਂ ਨੂੰ ਵੀ ਨਮਨ ਇਸ ਧਰਤੀ ਨੂੰ ਵੀ ਇਸ ਥਾਨ ਨੂੰ ਵੀ ਔਰ ਇਹ ਸਾਰਾ ਕੁਝ ਜੋ ਵੀ ਮੈਂ ਤੁਹਾਨੂੰ ਦੱਸਿਆ ਹੈ ਲੋਕਲ ਸਪੋਰਟ ਤੋਂ ਬਿਨਾ ਕਦੇ ਪੋਸੀਬਲ ਨਹੀਂ ਹੋ ਸਕਦਾ ਜੇ ਤੁਹਾਨੂੰ ਲੋਕਲ ਸਪੋਰਟ ਨਾ ਹੋਵੇ ਤੇ ਭਾਜੀ ਨਿਰਮਲ ਸਿੰਘ ਸਾਡੇ ਕੋਲ ਨਾਲ ਨੇ ਸਾਡੇ ਇਹਨਾਂ ਨੇ ਇੱਥੇ ਸਾਰਾ ਆਰਗੇਨਾਈਜ਼ ਕੀਤਾ ਜੋ ਸਿਸਟਮ ਤਾਮਝਾਮ ਚਾਹੀਦਾ ਸੀ ਉਹ ਸਾਰਾ ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ ਆਰਗੇਨਾਈਜ਼ ਕੀਤਾ ਔਰ ਬਾਕੀ ਵੀ ਸਾਰੇ ਤੁਸੀਂ ਪਿੱਛੇ ਚਿਹਰੇ ਦੇਖ ਰਹੇ ਹੋ ਤੁਸੀਂ ਇੱਧਰ ਭਾਜੀ ਰਣਜੀਤ ਸਿੰਘ ਕਾਲੂ ਸਾਹਿਬ ਦਾ ਅਮਰਜੋਤ ਸਿੰਘ ਗਿੱਲ ਹੁਣੀ ਭਾਜੀ ਹਰਵਿੰਦਰ ਸਿੰਘ ਹੁਣੀ ਤੇ ਇਹਨਾਂ ਦਾ ਤੇ ਮੈਂ ਦੱਸਿਆ ਭਾਜੀ ਦਾ ਤੇ ਇੱਧਰ ਭਾਜੀ ਬਲਰਾਜ ਗਿੱਲ ਸਾਹਿਬ ਅਮਰਦਾਸ ਸਿੰਘ ਆਲਖ ਸਾਹਿਬ ਹਨਾ ਤਵਲਜੀਤ ਸਿੰਘ ਸਾਹਿਬ ਕਮਲਜੀਤ ਸਿੰਘ ਜੀ ਵਾਹ ਵਾਹ ਇਹ ਮੈਂ ਕਹਿੰਦਾ ਲੋਕਲ ਸਪੋਰਟ ਤੋਂ ਬਿਨਾ ਚੀਜ਼ਾਂ ਕਦੇ ਹੋ ਨਹੀਂ ਸਕਦੀਆਂ ਕੋਈ ਨਾਮ ਭੁੱਲ ਵੀ ਰਹਾ ਵਾਂ ਚੇਰਮੈਨ ਅਰੇ ਸਾਡੇ ਸਾਥੀ ਰਹੇ ਨੇ ਜੀ ਅਸੀਂ ਇਕੱਠਿਆਂ ਨੇ ਕੰਮ ਵੀ ਕੀਤਾ ਜੀ ਅਮਰ ਤੇ ਇਹ ਜਜ਼ਬਾ ਦੇਖੋ ਕਿ ਪਿੱਛੇ ਜੌਂਡੀਅਰ ਖੜਾ ਹੈ ਜੀ 70 ਲੱਖ ਦਾ ਜੌਂਡੀਅਰ ਹੈ ਇਹ ਆਪਣੇ ਆਪ ਜੀ ਇੱਕ ਨਵੇਕਲਾ ਟਰੈਕਟਰ ਹੈ ਇਹ ਮਨ ਲਾਦਾ ਬੜੇ ਰੇਅਰ ਵਿਕਦੇ ਹੋਣਗੇ ਹਨਾ ਪੰਜਾਬ 'ਚ ਇੱਕ ਪੰਜਾਬ 'ਚ ਪਹਿਲਾ ਹੀ ਆਇਆ ਹੈ ਜੀ ਹਾਂਜੀ ਪੰਜਾਬ 'ਚ ਦੋ ਹੈ ਪੰਜਾਬ 'ਚ ਦੋ ਆਏ ਨੇ ਤੇ ਉਹ ਇੰਡੀਆ 'ਚ ਦੱਸ ਨੇ ਸਰ ਨਿਰਮਲ ਸਿੰਘ ਹੁਣੇ ਲੈ ਕੇ ਆਏ ਨੇ ਵੀ ਜੋ ਸੇਵਾ ਇਹਨੇ ਨਿਭਾਦਣੀ ਇਹਨੇ ਦਸਾਂ 20 ਟਰੈਕਟਰ ਜਿੰਨਾ ਕੰਮ ਇੱਕੋ ਨੇ ਖਿੱਚ ਦੇਣਾ ਪਹਿਲੇ ਦਿਨ ਤੋਂ ਇੱਥੇ ਆਈ ਸੀ ਉਹ ਹੀ ਕਹਿੰਦੇ ਪਹਿਲੇ ਦਿਨ ਤੋਂ ਇੱਥੇ ਸੇਵਾ ਦੇ ਵਿੱਚ ਸੋ ਇਹ ਜਜ਼ਬਾ ਜਿਹੜਾ ਇਹ ਸਿਰਫ ਮੇਰੇ ਮਾਲਕ ਬਖਸ਼ਦੇ ਨੇ ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਤੇ ਗੁਰੂ ਨਾਨਕ ਸਾਹਿਬ ਦੀ ਸਾਜੀ ਨਵਾਜੀ ਸਾਰੀ ਕੌਮ ਹੈ ਔਰ ਉਹਨਾਂ ਦਾ ਵਰਸੋਇਆ ਨਗਰ ਅਸੀਂ ਹਮੇਸ਼ਾ ਅਮਨ ਸ਼ਾਂਤੀ ਲਈ ਅਰਦਾਸ ਕਰਦੇ ਹਾਂ ਕਿ ਇਦਾਂ ਦੀ ਮੁਸੀਬਤ ਕਦੇ ਪ੍ਰਮਾਤਮਾ ਆਵੇ ਹੀ ਨਾ ਨੀ ਮੇਰ ਕਰਿਓ ਤੇ ਜੇ ਕਦੇ ਕੋ ਦੁੱਖ ਦੀ ਘੜੀ ਆਉਂਦੀ ਤਾਂ ਸਾਨੂੰ ਇੱਦਾਂ ਹੀ ਸਾਰਿਆਂ ਨੂੰ ਇਕੱਠੇ ਰੱਖਿਓ ਅਸੀਂ ਪਤਾ ਨਹੀਂ ਅੱਜ ਇਹਨਾਂ ਨੂੰ ਲੋੜ ਆ ਅਸੀਂ ਆਏ ਹਾਂ ਕੱਲ ਨੂੰ ਮੈਨੂੰ ਲੋੜ ਆ ਤੇ ਇਹ ਵੀ ਆਉਣਗੇ ਸਾਰੇ ਸੋ ਅਸੀਂ ਇਹ ਜੀ ਨੂੰ ਜੀ ਆ ਇਦਾਂ ਹੱਥ ਨੂੰ ਹੱਥ ਹੈ ਸੋ ਵਾਹਿਗੁਰੂਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਦੀ ਮਨੋ ਕਾਮਨਾ ਪੂਰੀਆਂ ਹੋਣ ਜਿਹੜੀ ਸੰਗਤ ਦੁਬਈ ਤੋਂ ਚੱਲ ਕੇ ਵੀ ਆਈ ਹੈ ਪਰ ਜਿਹੜੇ ਇੱਥੋਂ ਆਪਣਾ ਸਾਰਾ ਸਾਥ ਦੇ ਰਹੇ ਨੇ ਔਰ ਲੋਕਲ ਜਿਨ੍ਹਾਂ ਨੇ ਸਾਰਾ ਐਡਮਿਨਿਸਟ੍ਰੇਸ਼ਨ ਦੇਖਿਆ ਮੈਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਨਾ ਆਇਆ ਜੀ ਸੋ ਸੇਵਾ ਜੇ ਚੱਲ ਰਹੀ ਹੈ ਨਿਰੰਤਰ ਜਾਰੀ ਰਹਿਣੀ ਹੈ ਪਰ ਜਿੰਨੀ ਨਿਭ ਗਈ ਹੈ ਉਹਦੇ ਲਈ ਇੱਕ ਰੀਚਕਾਰਾ ਛੱਡਦੇ ਆਂ ਜੀ ਆਪਾਂ ਬੋਲੇ ਈਸੋ ਨਿਹਾਲ ਸਵਾਗਤ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬਾਬਾ ਜੀ ਤੁਸੀਂ ਕੀ ਕਹਿਣਾ ਚਾਹੋਗੇ ਗੁਰਪ੍ਰੀਤ ਜੀ ਇੱਥੇ ਧਿਰ ਬਾਬਾ ਨਾਨਕ ਪਹੁੰਚੇ ਨੇ ਜੀ ਉਹ ਇਹੀ ਕਹਿਣਗੇ ਕਰਮਾਂ ਵਾਲੇ ਸ਼ੰਕਰ ਆਏ ਨੇ ਮਾਰ ਸਭ ਨੂੰ ਸਭ ਤੋਂ ਪਹਿਲਾਂ ਗੁਰੂ ਰੂਪ ਸਾਧ ਸੰਗਤ ਜੀ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਦਾਸ ਖੁੱਤੇ ਬੁਲਾਉਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜੀ ಅಪਾਰ ਕਿਰਪਾ ਹੈ ਜੋ ਮਹਾਰਾਜ ਨੇ ਬਾਣੀ ਜੀ ਲਿਖਿਆ ਸੇਵਕ ਉਹ ਸੇਵਾ ਬਣਾਈ ਹੁਕਮ ਅਬੂਜ ਪਰਮ ਪਦ ਪਾਈ ਇਹ ਜਿਨੂੰ ਸੇਵਾ ਦਾ ਹੁਕਮ ਹੁੰਦਾ ਹੈ ਨਾ ਮਹਾਰਾਜ ਆਪ ਹੀ ਬਸ ਜਾਂਦੇ ਨੇ ਅੰਦਰ ਤੇ ਉਦੋਂ ਸੇਵਾ ਫਿਰ ਗੁਰੂ ਨਾਨਕ ਸਾਹਿਬ ਆਪ ਹੀ ਉਹਨਾਂ ਦੇ ਬਸ ਜਿੱਤੇ ਆਪ ਹੀ ਕਰਾ ਲੈਂਦੇ ਨੇ ਜਿਸ ਤਰ੍ਹਾਂ ਹੁਣ ਦੁਬਈ ਟਰਾਂਸਪੋਰਟ ਤੇ ਕਾਰ ਫੇਰ ਤੇ ਉਹਨਾਂ ਨੇ ਜਿਸ ਤਰ੍ਹਾਂ ਮੇਅਰ ਕੀਤੀ ਉਹ ਕਹਿੰਦੇ ਨਾ ਆਪਣਾ ਕੀ ਆ ਕਸ਼ੂ ਨਾਏ ਜੈਸੋ ਪੁਰਾਣੀ ਲੋਟਿਆ ਕੋਈ ਆਪਣਾ ਕੀਤਾ ਨਹੀਂ ਹੁੰਦਾ ਲੇਕਿਨ ਉਹ ਪਰਮਾਤਮਾ ਆਪ ਹੀ ਵਸ ਜਾਂਦਾ ਤੇ ਫਿਰ ਜਦੋਂ ਆਪ ਵਸ ਜਾਂਦਾ ਨਾ ਤੇ ਫਿਰ ਉਹ ਗੁਰੂ ਨਾਨਕ ਸਾਹਿਬ ਦੀ ਜੋਤ ਅੰਦਰ ਹੀ ਆ ਜਾਂਦੀ ਹੈ ਜਿਹੜਾ ਅੱਜ ਜਿਹੜਾ ਗੁਰੂ ਨਾਨਕ ਸਾਹਿਬ ਜਿਹੜਾ ਕਿਸਾਨ ਜਿਹੜਾ ਪੀੜਿਤ ਕਿਸਾਨ ਉਹਨਾਂ ਦਾ ਗੱਲ ਕਰਦਾ ਜਿਹੜਾ ਨਾਰਾ ਗੁਰੂ ਨਾਨਕ ਸਾਹਿਬ ਨੇ ਲਾਇਆ ਸੀ ਅੱਜ ਉਹ ਅਗਦਾ ਜੀ ਹਮਦਰਦੀ ਕਹਿ ਰਹੇ ਨੇ ਬਹੁਤ ਸ਼ੁਕਰੀਆ ਜੀ ਜੋ ਉਥੋਂ ਦੀਆਂ ਸੇਵਾ ਕਰਦੀਆਂ ਨੇ ਦਾਸ ਅਸੀਂ ਫਲੱਟ ਦੇ ਵਿੱਚ ਤੁਹਾਡੇ ਨਾਲ ਜਿਹਨਾਂ ਨੇ 70 ਲੱਖ ਦੀ ਸੇਵਾ ਤੇ ਟਰੈਕਟਰ ਭੇਜਿਆ ਜਿਹੜੇ ਵੱਡੇ ਵੱਡੇ ਕਿ ਜਿਹੜੇ ਕਾਦੀ ਵਿੱਚ ਹਲਕਿਆਂ ਦੇ ਵਿੱਚ ਵੀ ਜਿੱਤੇ ਹਰਮਤ ਦੀ ਕਿਰਪਾ ਸੀ ਉਹਨਾਂ ਦੀ ਜਿਹੜੀ ਉਹਨਾਂ ਦੀ ਟੀਮ ਦਾ ਆਪਣੇ ਜਿਹੜੇ ਧੁਈ ਦੇ ਜਾਨਿਆ ਅੱਜ ਵੀ ਤੁਸੀਂ ਕੀ ਕਹਿੰਦੇ ਰੱਕ ਭਾਈਚਾਰੇ ਦੇ ਵਿੱਚ ਡਰਾਈਵਰ ਭਾਈਚਾਰੇ ਦੇ ਵਿੱਚ ਉਹਨਾਂ ਸਾਰਿਆਂ ਦਾ तहे ਦਿਲੋਂ ਮੈਂ ਧੰਨਵਾਦ ਕਰਦਾ ਕਿ ਜੋ ਉਹਨਾਂ ਨੇ ਇੱਥੇ ਆ ਕੇ ਕਿਸਾਨਾਂ ਦੀ ਜੋ ਜੋ ਆਪਣੇ ਪੰਜਾਬ ਦੀ ਆਪਣੇ ਘਰ ਨੂੰ ਸੰਭਾਲਿਆ ਕਿਉਂਕਿ ਕਮਿਊਨਿਟੀ ਸੇਵਾ 2.5 ਹਜ਼ਾਰ ਏਕੜ ਉਹਨਾਂ ਨੇ ਆਪਣਾ ਟੀਕਾ ਰੱਖਿਆ ਕਿ ਆਪਾਂ 2.5 ਹਜ਼ਾਰ ਦੇ ਵਿੱਚ ਜਿਹੜੀ ਹੈ ਉਹ ਕੇ ਬੀਜਾਂਗੇ ਸਾਰੀ ਉਹਨਾਂ ਦਾ ਡੀਜ਼ਲ ਉਹਦਾ ਖਾਦ ਉਹਦੀ ਬੀਜ ਉਹ ਸਾਰੀ ਪ੍ਰੋਵਾਈਡ ਕਰਾਂਗੇ ਇਹ ਇੱਕ ਬੜੀ ਵੱਡੀ ਗੁਰੂ ਮਾਰੇ ਕਿਰਪਾ ਕਰਨ ਉਹਨਾਂ ਸਾਭ ਨੂੰ ਇਸੇ ਤਰ੍ਹਾਂ ਸੇਵਾਵਾਂ ਬਖਸ਼ਿਸ਼ ਕਰਨ ਜਿੰਨੇ ਬੱਚਨ ਨਾਲ ਗੁਰਪ੍ਰੀਤ ਜੀ ਦਾ ਵੀ ਬਹੁਤ ਧੰਨਵਾਦ ਕਰਦਾ ਜੋ ਹੌਸਲਾ ਬਣਨ ਦੀ ਹੋਰ ਦਿਨ ਆਏ ਨੇ ਸਾਨੂੰ ਇਹਨੇ ਬਚਨ ਕਰਦੇ ਦਾਸ ਪੱਤੇ ਬੁਲਾਉਂਦਾ ਹੈ ਤਾਂ ਦਿਨ ਸਾਰੀ ਉਹਨਾਂ ਦੀ ਟੀਮ ਦਾ ਧੰਨਵਾਦ ਕਰ ਰਿਹਾ ਇਹਨੇ ਬਚਨ ਕਰਦੇ ਦਾਸ ਪੱਤੇ ਬੁਲਾਉਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੂਰੀ